ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨੀ ਆ ਸ਼੍ਰੀ ਗੁਰੂ ਰਵੀਦਾਸ ਜੀ ਦੇ ਪ੍ਰਕਾਸ਼ ਪੁਰਬ ਦੀ, ਵੀ ਪਿਛਲੇ ਕਈਆ ਸਾਲਾਂ ਤੋਂ ਸਾਡੀ ਲੜਾਈ ਸਿਰਫ ਇਹੋ ਹੀ ਚੱਲਣ ਡਈ ਆ ਵੀ ਕੋਈ ਭਗਤ ਕਹਿ ਦਿੰਦਾ ਤੇ ਕੋਈ ਗੁਰੂ ਕਹਿ ਦਿੰਦਾ। ਲੇਕਿਨ ਭਗਤ ਸ਼ਬਦ ਹੈ ਤਾਂ ਮਾੜਾ, ਕਿਉਂਕਿ ਇਹ ਪੁਜਾਰੀ ਨੇ ਆਪ ਲਿਖਿਆ, ਇਹ ਤਾਂ ਸਿਰਫ ਗੁਰੂਆਂ ਦਾ ਨਾਂ ਲੱਗਦਾ ਵੀ ਪੰਜਵੇਂ ਪਾਤਸ਼ਾਹ ਨੇ ਲਿਖਿਆ ਸੀਗਾ। ਉਹ ਭਗਤ ਨਹੀਂ ਸੀ। ਭਗਤ ਲੋਕ ਜਿਹੜੇ ਆ ਉਹ ਅਸੀਂ ਆ, ਅੰਨ੍ਹੇ ਭਗਤ, ਕਦੀ ਕਿਸੇ ਦੇ ਭਗਤ, ਕਦੀ ਕਿਸੇ ਦੇ ਭਗਤ। ਭਗਤ ਲੋਕ ਅਸੀਂ ਆ, ਸਾਨੂੰ ਭਗਤ ਕਿਹਾ ਗਿਆ ਵਾ। ਉਹ ਤੇ ਸੀਗੇ ਮਹਾਪੁਰਸ਼ ਸੀਗੇ। ਮਹਾਪੁਰਸ਼ ਮਤਲਬ ਮਹਾਨ ਪੁਰਸ਼, ਵੀ ਜਿਹਨਾਂ ਵਰਗਾ ਕੋਈ ਕੋਈ ਜੰਮਦਾ, ਵੀ ਕੋਈ ਕੋਈ ਬਣਦਾ, ਕੋਈ ਕੋਈ ਹੁੰਦਾ। ਉਹ ਮਹਾਨ ਪੁਰਸ਼ ਸੀ। ਤੇ ਅਸੀਂ ਕੌਣ ਆ? ਅਸੀਂ ਪਸ਼ੂ ਆ, ਵੀ ਜਿਨ੍ਹਾਂ ਨੇ ਕੁਛ ਵੰਡਣਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ ਕਿਸੇ ਗੱਲ ਦਾ, ਸਿਰਫ ਤੇ ਸਿਰਫ ਲੜਨਾ, ਵੀ ਲੜਾਈ ਨੂੰ ਅਸੀਂ ਜਾਰੀ ਰੱਖਣਾ। ਤੇ ਇਹਨਾਂ ਲੜਾਈਆਂ ਦਾ ਚੱਕਰ ਜਿਹੜਾ ਪੈਂਦਾ, ਉਹ ਸਾਰਾ ਫਾਇਦਾ ਸਰਕਾਰਾਂ ਲੈ ਰਹੀਆਂ। ਉਦੋਂ ਤੁਹਾਡੀਆਂ ਭਾਵਨਾ ਨੂੰ ਕਿਉਂ ਨਹੀਂ ਠੇਸ ਪਹੁੰਚਾ, ਦੱਸੋ ਤਾਂ? ਵੀ ਜਦੋਂ ਜੋੜੇ ਫੜਾ ਫੜਾ ਕੇ ਤੇ ਮੂਰਤੀ ਬਣਾ ਕੇ ਤੇ ਮੂਹਰੇ ਗੱਲਾ ਲਾ ਦਿੱਤਾ ਇਹਨਾਂ ਨੇ, ਗੋਲਕ ਲਾ ਦਿੱਤੀ, ਤੇ ਉੱਥੇ ਤੁਸੀਂ ਮੰਗਤਾ ਸਮਝਦੇ ਆ ਗੁਰੂ ਨੂੰ, ਵੀ ਤੁਸੀਂ ਪੈਸੇ ਪਾ ਪਾ ਕੇ ਆਉਂਦੇ ਉਹਦੇ ਵਿੱਚ ਗੋਲਕਾਂ ਦੇ, ਮੱਥੇ ਟੇਕਦੇ ਆ ਤੁਸੀਂ। ਜਦ ਕੁਛ ਅਕਲ ਨੂੰ ਹੱਥ ਮਾਰੋ। ਗੁਰੂ ਰਵੀਦਾਸ ਜੀ ਦੀ ਤੁਸੀਂ ਫੋਟੋ ਲਾ ਕੇ, ਰਕਸ਼ਿਆਂ ਦੇ ਉੱਤੇ ਫੋਟੋ ਲਾ ਕੇ ਤੁਸੀਂ ਪਿੰਡਾਂ ਦੇ ਵਿੱਚ ਮੰਗਣ ਨਿਕਲ ਜਾਂਦੇ ਆ, ਉਦੋਂ ਕਿਉਂ ਨਹੀਂ ਤੁਹਾਡੀਆਂ ਭਾਵਨਾ ਨੂੰ ਠੇਸ ਪਹੁੰਚਦੀ? ਉਹ ਮਹਾਪੁਰਸ਼ ਸੀ, ਮਹਾਨ ਪੁਰਸ਼ ਸੀ, ਜਿਨ੍ਹਾਂ ਜਿਹਾ ਕੋਈ ਹਜੇ ਤੱਕ ਹੋਇਆ ਨਹੀਂ, ਇਤਿਹਾਸ ਦੇ ਵਿੱਚ ਕੋਈ ਵੀ ਹਜੇ ਤੱਕ ਹੋਇਆ ਨਹੀਂ। ਅਗਰ ਜੇ ਉਹਨਾਂ ਵਰਗੇ ਬਣਨਾ ਨਾ, ਤਾਂ ਉਹਨਾਂ ਦੇ ਕਦਮਾਂ ਤੇ ਚੱਲਣਾ ਪੈਣਾ, ਤੇ ਅਸੀਂ ਉਹਨਾਂ ਦੇ ਵਿਰੁੱਧ ਚੱਲਦੇ ਹਾਂ। ਇਹ ਪੂਜਾ ਜਿਹੜੀ ਆ ਹੋਣ ਡਈ ਆ ਉਹਨਾਂ ਦੀ, ਇਹ ਉਹ ਤੇ ਖਿਲਾਫ ਲੜੇ ਸੀ ਇਹਨਾਂ ਪੂਜਾ ਦੇ, ਲੇਕਿਨ ਅਸੀਂ ਅੱਜ ਇਕੱਠ ਕਰਕੇ ਕਿ ਟ੍ਰੇਨਾਂ ਦੇ ਵਿੱਚ, ਬੱਸਾਂ ਦੇ ਵਿੱਚ, ਮੋਟਰਸਾਈਕਲਾਂ ਤੇ ਅਸੀਂ ਉੱਥੇ ਜਾਣ ਡਏ ਹਾਂ। ਅਗਰ ਜੇ ਉਹਨਾਂ ਦੀ ਸਿੱਖਿਆ ਤੇ ਚੱਲਣਾ, ਉਹਦਾ ਫਾਇਦਾ ਕਿਹਨੂੰ ਹੋਣ ਡਿਆ? ਉਹਦਾ ਪੁਜਾਰੀ ਨੂੰ ਫਾਇਦਾ ਹੋਣ ਡਿਆ ਸਾਰਾ, ਉਹਦਾ ਗੁਰੂ ਸਾਹਿਬ ਨੂੰ ਨਹੀਂ ਫਾਇਦਾ ਹੋਣ ਡਿਆ।
ਕਿਉਂਕਿ ਗੁਰੂ ਸਾਹਿਬ ਨੂੰ ਤਾਂ ਫਾਇਦਾ ਉਹਦਾ ਤਾਂ ਵਾ ਜੇ ਅਸੀਂ ਉਹਨਾਂ ਦੇ ਕਦਮਾਂ 'ਤੇ ਚੱਲੀਏ, ਉਹਨਾਂ ਦੀਆਂ ਪਾਈਆਂ ਪੈੜਾਂ 'ਤੇ ਚੱਲੀਏ, ਤਾਂ ਉਹਨਾਂ ਨੂੰ ਫਾਇਦਾ ਵੀ ਉਹਨਾਂ ਦੇ ਲਿਖੇ ਹੋਏ ਇਤਿਹਾਸ ਨੂੰ ਅਸੀਂ ਫੋਲੋ ਕਰੀਏ, ਵੀ ਅਸੀਂ ਪੁਜਾਰੀ ਦਾ ਅੱਗੇ ਖੜ੍ਹਨਾ, ਅਸੀਂ ਇਸ ਝੂਠ ਦਾ ਸਾਹਮਣਾ ਕਰਨਾ। ਲੇਕਿਨ ਅਸੀਂ ਇਸ ਝੂਠ ਦਾ ਸਾਹਮਣਾ ਨਹੀਂ ਕਰਨ ਦੇ। ਅਸੀਂ ਸਿਰਫ ਤੇ ਸਿਰਫ ਅਸੀਂ ਮੰਡੀਰਪੁਣਾ, ਭੀੜ ਦਾ ਹਿੱਸਾ ਬਣਨ ਡਏ ਹਾਂ ਵੀ ਉੱਥੇ ਵਧੀਆ, ਬਸ ਜਾਣ ਅਸੀਂ ਦੇਖਣ ਹੀ ਡਏ ਹਾਂ, ਹੋਰ ਸਾਡੀ ਸ਼ਰਧਾ ਕੋਈ ਨਹੀਂ ਐਡੀ ਜਾਣ ਦੀ। ਤੁਸੀਂ ਇੰਨੀ ਗੱਲ ਦੱਸੋ ਵੀ ਤੁਹਾਡੇ ਘਰ ਦੇ ਵਿੱਚੋਂ ਕੋਈ ਮਰ ਜਾਂਦਾ, ਸਾਡੇ ਘਰ ਦੇ ਵਿੱਚੋਂ ਕੋਈ ਮਰ ਜਾਂਦਾ, ਅਸੀਂ ਅੱਜ ਤੱਕ ਉਹਦਾ ਜਨਮ ਦਿਨ ਮਨਾਇਆ? ਮਰਨ ਦਿਨ ਤਾਂ ਅਸੀਂ ਜ਼ਰੂਰ ਮਨਾਉਂਦੇ ਹਾਂ ਉਹਦਾ, ਵੀ ਸਾਲ ਦੇ ਸਾਲ ਚਲੋ ਸਾਡੇ ਘਰ ਦੇ ਵਿੱਚ ਸੋਗ ਹੁੰਦਾ, ਕੋਈ ਨਾ ਕੋਈ ਆਇਆ ਗਿਆ, ਚਲੋ ਆਇਆ ਗਿਆ ਵੀ ਨਹੀਂ ਗਾ ਤੇ ਅਸੀਂ ਆਪਸ ਵਿੱਚ ਚਲੋ ਵੀ ਅੱਜ ਦੇ ਦਿਨ ਮਰਿਆ, ਯਾਦ ਆਉਂਦੀ ਸਾਨੂੰ। ਲੇਕਿਨ ਤੁਸੀਂ ਦੱਸੋ, ਮਰੇ ਹੋਏ ਦਾ ਕਦੀ ਜਨਮ ਦਿਨ ਮਨਾਇਆ? ਇਹ ਸਿਰਫ ਤੇ ਸਿਰਫ ਪੁਜਾਰੀ ਨੇ ਉਹ ਚਿੰਨ੍ਹ ਬਣਾ ਕੇ ਰੱਖ ਦਿੱਤੇ ਆ ਵੀ ਇੱਥੇ ਮੰਨਣਾ ਤੁਸੀਂ, ਇੱਥੇ ਆ ਕੇ ਮੰਨਣਾ। ਯਾਰ, ਉਸ ਟਾਈਮ ਮੇਰੇ ਖਿਆਲ ਉਹਨਾਂ ਦੇ ਕੋਲ ਮਰਲਾ ਜ਼ਮੀਨ ਦਾ ਵੀ ਨਹੀਂ ਸੀ ਹੁੰਦਾ, ਵੀ ਉਹ ਮਜ਼ਦੂਰੀ ਕਰਦੇ ਸੀ, ਆਪਣਾ ਪੇਟ ਪਾਲਦੇ ਸੀ ਤੇ ਲਿਖਦੇ ਸੀ, ਪਰਮਾਤਮਾ ਨੂੰ ਮੰਨਦੇ ਸੀ। ਉਹ ਇਹਨਾਂ ਪਖੰਡੀਆਂ ਪੁਜਾਰੀਆਂ ਦੇ ਸਾਹਮਣੇ ਖੜ੍ਹੇ ਸੀ, ਉਹ ਸਾਹਮਣਾ ਕੀਤਾ ਸੀ ਵੀ ਅਸੀਂ ਨਹੀਂ ਮੰਨਦੇ ਤੇਰੀ ਪੂਜਾ ਨੂੰ। ਲੇਕਿਨ ਅਸੀਂ ਅੱਜ ਉਹੋ ਹੀ ਕਰਨ ਡਏ ਹਾਂ ਤੇ ਕਿੱਡੇ ਕਿੱਡੇ ਵੱਡੇ ਗੁਰਦੁਆਰਾ ਸਾਹਿਬ ਬਣ ਗਏ ਆ। ਖਾਣ ਨੂੰ ਸਾਡੇ ਕੋਲ ਰੋਟੀ ਕੋਈ ਨਹੀਂ। ਇਹ ਗੁਰੂ ਸਾਹਿਬ ਨੇ ਕੱਖ ਨਹੀਂ ਦੇਣਾ, ਕਿਉਂਕਿ ਗੁਰੂ ਸਾਹਿਬ ਨੇ ਆਪ ਮਿਹਨਤਾਂ ਕੀਤੀਆਂ ਹੋਈਆਂ ਆ। ਹੁਣ ਹਿਸਾਬ ਨਾਲ ਜੁੱਤੀਆਂ ਫੜਾ ਕੇ ਬਿਠਾ ਲਿਆ ਹੋਇਆ ਨਾ, ਤੇ ਇਹ ਹਿਸਾਬ ਲਾ ਲਓ ਫਿਰ ਉਹਨਾਂ ਦਾ ਸਰੂਪ ਸੀ ਵੀ ਉਹ ਮਿਹਨਤ ਕਰਦੇ ਸੀ। ਲੇਕਿਨ ਅਸੀਂ ਉਹਨਾਂ ਚੀਜ਼ਾਂ 'ਤੇ ਨਹੀਂ। ਸਿਸਟਮ ਚਲਾ ਰਿਹਾ, ਜੋ ਕੁਛ ਕਰਨ ਡਿਆ ਸਿਸਟਮ ਕਰਨ ਡਿਆ, ਸਾਨੂੰ ਲੁੱਟਣ ਡਿਆ ਸਿਸਟਮ। ਸਿਸਟਮ ਦੇ ਖਿਲਾਫ ਜਿੰਨਾ ਚਿਰ ਅਸੀਂ ਖੜ੍ਹੇ ਨਹੀਂ, ਸਾਡੇ ਹੱਕ ਨਹੀਂ ਮਿਲਣੇ, ਤੇ ਨਾ ਗੁਰੂ ਸਾਹਿਬ ਨੇ ਤੁਹਾਡੇ ਸਿਰ 'ਤੇ ਆ ਕੇ ਹੱਥ ਰੱਖਣਾ ਤੇ ਨਾ ਤੁਹਾਨੂੰ ਉੱਥੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਕੁਛ ਲੱਭਣਾ। ਠੀਕ ਆ, ਤੁਸੀਂ ਇੱਕ ਪੁਜਾਰੀ ਨੇ ਖੂਬਸੂਰਤੀ ਬਣਾਈ ਆ, ਤੁਸੀਂ ਉਸ ਕਰਕੇ ਦੇਖ ਕੇ ਆ ਜਾਂਦੇ ਆ। ਘੜੀ ਦੀ ਘੜੀ ਮਨ ਜਿਹੜਾ ਉਹ ਵਧੀਆ ਹੋ ਜਾਂਦਾ ਵਾ, ਫਰੈਸ਼ ਹੋ ਜਾਂਦਾ ਵਾ, ਕਿਉਂਕਿ ਉੱਦਾਂ ਸਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੈ ਹੀ ਦੁੱਖ ਆ, ਕਿਉਂਕਿ ਜੁੱਗਾਂ ਜੁਗਾਂਤਰਾਂ ਤੋਂ ਅਸੀਂ ਝੱਲਦੇ ਆ ਰਹੇ ਹਾਂ, ਕਿਉਂਕਿ ਇਹ ਜਿਹੜਾ ਬਾਹਮਣਵਾਦ ਆ ਨਾ, ਬ੍ਰਾਹਮਣਵਾਦ, ਇਹ ਕਾਬਜ ਹੋ ਕੇ ਜਿਹੜਾ ਬੈਠਾ ਵਾ।
ਪੂਜਾ ਹੁੰਦੀ ਕਿਹਦੀ ਆ? ਕਸ਼ੱਤਰੀ ਦੀ ਪੂਜਾ ਹੁੰਦੀ ਆ, ਕਰਵਾ ਬਾਹਮਣ ਲਿਆ। ਸ਼ੂਦਰ ਦੀ ਪੂਜਾ ਹੁੰਦੀ ਆ, ਕਰਵਾ ਬਾਹਮਣ ਲਿਆ। ਇਹਨਾਂ ਗੱਲਾਂ ਨੂੰ ਸਮਝ ਜੋ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਲੈ ਇਹਨਾਂ ਲੜਾਈਆਂ ਝਗੜਿਆਂ ਚੋਂ ਨਿਕਲੋ ਤੇ ਸਾਡੀਆਂ ਹੋਰ ਬੜੀਆਂ ਲੜਾਈਆਂ ਵੀ ਆਪਾਂ ਅੱਗੇ ਵਧਣਾ। ਕਿਤੇ ਅੱਗੇ ਜਾ ਕੇ ਜੇ ਕਹਿੰਦੇ ਨਾ ਵੀ ਉੱਥੇ ਜਾ ਕੇ ਤੇ ਤੁਹਾਡੇ ਦਰਸ਼ਨ ਕਰੋਗੇ ਤੇ ਤੁਹਾਨੂੰ ਸਵਰਗ ਦੀ ਪ੍ਰਾਪਤੀ ਹੋਵੇਗੀ। ਅਸੀਂ ਸਵਰਗ ਨਰਕ ਜਿਹੜਾ ਕੁਛ ਆ ਉਹ ਇੱਥੇ ਹੀ ਆ। ਅਗਲੇ ਸਵਰਗ ਬਣਾ ਕੇ ਬੈਠੇ ਆ ਆਪਣੇ ਘਰਾਂ ਨੂੰ, ਲੇਕਿਨ ਸਾਨੂੰ ਇਹੋ ਹੀ ਲਾਰੇ ਲਾਈ ਜਾਂਦੇ ਆ ਤੇ ਅਸੀਂ ਇਹਨਾਂ ਦੇ ਚੱਕਰਾਂ ਦੇ ਵਿੱਚ ਪਏ ਹੋਏ ਆ ਵੀ ਸਵਰਗ ਸ਼ਾਇਦ ਅੱਗੇ ਜਾ ਕੇ ਮਿਲਣਾ। ਅੱਗੇ ਕਿਤੇ ਨਹੀਂ ਮਿਲਣਾ ਸਵਰਗ। ਜਿੱਥੇ ਅੱਖਾਂ ਖੁੱਲਣੀਆਂ ਨਾ, ਇਸ ਧਰਤੀ ਤੇ ਆ ਕੇ ਅੱਖਾਂ ਖੁੱਲ੍ਹਦੀਆਂ ਵਾ, ਇੱਥੇ ਸਵਰਗ ਬਣਾਉਣਾ ਪੈਣਾ ਸਾਨੂੰ। ਸਵਰਗ ਕਿਸੇ ਦੇ ਬਣਿਆ ਨਹੀਂ ਬਣਨਾ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਹੋ ਜਿਹੀਆਂ ਆਪਾਂ ਲੜਾਈਆਂ ਦੇ ਵਿੱਚੋਂ ਨਿਕਲੀਏ ਤੇ ਅੱਗੇ ਵਧੀਏ।